ਹਾਂਜੀ, ਸਤਿ ਸ੍ਰੀ ਅਕਾਲ। ਤੇ ਮੇਰੇ ਤੋਂ ਕਾਫੀ ਦਿਨ ਹੋ ਗਏ ਵੀਡੀਓ ਨਾ ਪੈਣ ਕਰਕੇ ਆਪਣੇ ਕੋਲੇ ਬਹੁਤ ਸਾਰੇ ਡਾਟੇ ਇਕੱਠੇ ਹੋ ਗਏ ਜੀ। ਤੇ ਇੱਕ ਆਪਣੇ ਕੋਲੇ ਕੁੜੀ ਆਸਟ੍ਰੇਲੀਆ ਦੇ ਵਿੱਚ ਹੈ ਜੀ। ਭੈਣ ਨੂੰ ਘੱਟੋ ਘੱਟ ਅਠਾਰਾਂ ਸਤਾਰਾਂ ਅਠਾਰਾਂ ਵੀਹ ਕਿੱਲਿਆਂ ਤੱਕ ਮੁੰਡਾ ਚਾਹੀਦਾ ਜੀ। ਮੁੰਡੇ ਦੀ ਉਮਰ ਛੱਬੀ ਸਤਾਈ ਸਾਲ ਤੱਕ ਹੋਵੇ, ਚੱਲ ਜੂਗੀ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਚਾਹੇ ਮੁੰਡਾ ਇੱਧਰ ਹੋਵੇ, ਚਾਹੇ ਆਸਟ੍ਰੇਲੀਆ 'ਚ ਹੋਵੇ। ਭੈਣ ਆਸਟ੍ਰੇਲੀਆ ਦੇ ਵਿੱਚ ਪੱਕੀ ਹੈ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਬਹੁਤ ਦਿਨ ਹੋ ਗਏ ਮੈਂ ਰਿਸ਼ਤੇ ਦੇ ਪ੍ਰਤੀ ਵੀਡੀਓ ਨਹੀਂ ਪਾਈਆਂ ਤੇ ਆਪਣੇ ਕੋਲੇ ਡਾਟੇ ਇਕੱਠੇ ਹੋਏ ਪਏ ਨੇ, ਇਸ ਕਰਕੇ ਮੇਰੀ ਗੱਲ ਧਿਆਨ ਨਾਲ ਸੁਣੋ ਜੀ। ਆਪਣੇ ਕੋਲੇ ਮੁੰਡਾ ਕੈਨੇਡਾ ਦਾ ਪੀਆਰ ਆ, ਨੱਬੇ ਵਰਥ ਹੈ ਮੁੰਡੇ ਦਾ। ਮੁੰਡੇ ਨੂੰ ਤਿੰਨ ਕੁ ਕਿੱਲੇ ਪੈਲੀ ਆਉਂਦੀ ਹੈ ਜੀ, ਵਧੀਆ ਪਰਿਵਾਰ ਚੋਂ ਹੈ। ਤੇ ਕੁੜੀ ਆਪਾਂ ਨੂੰ ਬੀਐਸਸੀ ਚਾਹੀਦੀ ਹੈ, ਬੀਐਸਸੀ ਨਰਸਿੰਗ ਚਾਹੀਦੀ ਹੈ ਕੁੜੀ ਜੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਇੱਕ ਪੰਡਤਾਂ ਦਾ ਮੁੰਡਾ ਆਇਆ ਜੀ, ਸਾਰ ਸੂਤਰ ਪੰਡਤਾਂ ਦਾ ਮੁੰਡਾ, ਵਧੀਆ ਰਿਚ ਫੈਮਿਲੀ ਚੋਂ ਹੈ। ਮੁੰਡੇ ਦੇ ਆਪਦੇ ਹੋਟਲ ਨੇ ਵੱਡੇ ਵੱਡੇ। ਤੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਕੋਈ ਸਾਰ ਸੂਤਰਾਂ ਦੀ ਕੁੜੀ ਸੋਹਣੀ ਹੋਵੇ ਤੇ ਬੀਏ ਕਰੀ ਹੋਵੇ ਕੁੜੀ ਦੀ, ਸੋਹਣੀ ਸੁਨੱਖੀ ਹੋਵੇ ਤੇ ਜ਼ਿਆਦਾ ਪੜ੍ਹੀ ਹੋਵੇ। ਵੀਰ ਦੀ ਇੰਨੀ ਕੁ ਡਿਮਾਂਡ ਹੈ, ਕੋਈ ਮੰਗ ਡਿਮਾਂਡ ਨਹੀਂ ਹੈਗੀ। ਵਿਆਹ ਵਧੀਆ ਕਰਾਉਣਗੇ ਜੀ ਪੈਲਸ ਦੇ ਵਿੱਚ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਇੱਕ ਆਪਣੇ ਕੋਲੇ ਹੋਰ ਵੀਰ ਆਇਆ ਤੇ ਆਪਣੇ ਕੋਲੇ ਉਹ ਵੀ ਕੈਨੇਡਾ ਦਾ ਪੀਆਰ ਹੈ ਜੀ। ਉਹਨੂੰ ਕੁੜੀ ਚਾਹੀਦੀ ਹੈ, ਬੀਏ ਕਰੀ ਹੋਵੇ। ਭੈਣ ਦੀ ਕੋਈ ਵੀ ਕੁੜੀ ਆ, ਬੀਏ ਕਰੀ ਹੋਵੇ, ਛੱਬੀ ਕੁ ਸਾਲ ਏਜ ਹੈ ਵੀਰ ਦੀ, ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦਾ ਜੀ। ਤੇ ਡੇਢ ਕੁ ਕਿੱਲਾ ਜ਼ਮੀਨ ਹੈ ਵੀਰ ਕੋਲੇ, ਦੋ ਭਾਈਆਂ ਕੋਲੇ ਡੇਢ ਕਿੱਲਾ ਜੀ। ਇੱਕ ਦਾ ਇੱਥੇ ਕੰਮ ਵਧੀਆ ਤੇ ਇੱਕ ਆਪਦਾ ਕੈਨੇਡਾ ਦੇ ਵਿੱਚ ਪੀਆਰ ਹੈ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਇੱਕ ਭੈਣ ਦਾ ਮੈਨੂੰ ਅੱਜ ਫੇਰ ਫੋਨ ਆਇਆ ਜੀ, ਤੇ ਉਹਨਾਂ ਤੋਂ ਵੀ ਕਿਸੇ ਨੇ ਪੰਜ ਹਜ਼ਾਰ ਰੁਪਈਆ ਪਵਾ ਲਿਆ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਏਕਣ ਦੇਖੇ ਬੁੱਝੇ ਕਿਸੇ ਨੂੰ ਪੈਸੇ ਨਾ ਪਾਓ। ਤੇ ਮੇਰੀ ਕੋਈ ਹੋਰ ਆਈਡੀ ਨਹੀਂ, ਮੇਰੀ ਇਹੀ ਰੁਪਿੰਦਰ ਕੌਰ ਸਮਰਾਈ ਆਈਡੀ ਹੈ। ਤੇ ਮੈਂ ਇੱਕ ਨੰਬਰ ਹੋਰ ਜੀ, ਮੈਂ ਕਿਸੇ ਦੀ ਫੋਟੋ ਲਾ ਕੇ ਨਹੀਂ ਪਾਉਂਦੀ ਵੀਡੀਓ, ਮੈਂ ਕਿਸੇ ਦੀ ਫੋਟੋ ਨਹੀਂ ਪਾਉਂਦੀ। ਜੇ ਕੋਈ ਫੋਟੋ ਲਾ ਕੇ ਵੀਡੀਓ ਪਾਊ ਤਾਂ ਉਹ ਫੇਕ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਾਂ ਨੇ ਜਿਸ ਮੁੰਡੇ ਦੀ ਅੰਗੇਜਮੈਂਟ ਕਰਵਾਈ ਸੀ ਜੀ ਗਿਆਰਾਂ ਤਰੀਕ ਨੂੰ, ਅੱਜ ਇੱਕੀ ਤਰੀਕ ਹੋ ਚੁੱਕੀ ਹੈ ਜੀ। ਅੱਜ ਆਪਾਂ ਚੱਲੇ ਹਾਂ ਪੈਲਸ 'ਚ ਉਸੇ ਮੁੰਡੇ ਦਾ ਹੀ ਵਿਆਹ ਤੇ। ਆਓ ਸਾਰੇ ਚੱਲੀਏ, ਤੇ ਤੁਸੀਂ ਮੇਰੇ ਨਾਲ ਰਹਿਣਾ, ਜੁੜੇ ਰਹਿਣਾ, ਠੀਕ ਹੈ ਜੀ। ਤੇ ਤੁਸੀਂ ਦੇਖਿਓ ਤੁਹਾਡੀ ਰੁਪਿੰਦਰ ਕਿੱਦਾਂ ਦੀ ਲੱਗਦੀ ਹੈ। ਦੇਖ ਲਓ, ਵਾਈਟ ਕਲਰ ਦਾ ਸੂਟ ਸਮਾਇਆ। ਇੱਧਰ ਦੇਖ ਲਓ, ਮੋਢਿਆਂ ਤੇ ਵੀ ਐ ਤੱਕੀਆਂ ਲਾਈਆਂ ਹੋਈਆਂ ਨੇ ਪੂਰੀਆਂ ਵਿਚੋਲਣ ਦੇ, ਲੱਗਦੀ ਹੈ ਨਾ ਪੂਰੀ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਮੈਂ ਚੱਲੀ ਹਾਂ ਵਿਆਹ ਦੇ ਉੱਤੇ। ਆਹ ਦੇਖ ਲਓ, ਟੌਰ ਟੂਰ ਪੂਰੀ ਕੱਢੀ ਹੋਈ ਹੈ। ਤੇ ਜਿਹਨੂੰ ਜਿਹਨੂੰ ਰੁਪਿੰਦਰ ਵਿਚੋਲਣ ਚੰਗੀ ਲੱਗਦੀ ਆ, ਵਧੀਆ ਵਧੀਆ ਕਰ ਦਿਓ ਕਮੈਂਟ। ਜਿਹਨੂੰ ਜਿਹਨੂੰ ਰੁਪਿੰਦਰ ਵਿਚੋਲਣ ਵਧੀਆ ਨਹੀਂ ਲੱਗਦੀ ਤੇ ਉਹ ਬੈਡ ਕਮੈਂਟ ਵੀ ਕਰ ਸਕਦੇ ਨੇ। ਤੇ ਇੱਥੇ ਇੱਕ ਅੱਧਾ ਬਾਂਦਰੀ ਬੂੰਦਰੀ ਕਹਿੰਦਾ ਮੈਨੂੰ, ਤੇ ਘਰੇ ਧੀਆਂ ਭੈਣਾਂ ਹੋਣਗੀਆਂ, ਉਹਨਾਂ ਨੂੰ ਬਾਂਦਰੀਆਂ ਕਿਹਾ ਕਰੋ, ਮੈਨੂੰ ਨਾ ਕਿਹਾ ਕਰੋ। ਮੈਂ ਲੋਕਾਂ ਦੇ ਭਲੇ ਕਰਦੀ ਹਾਂ, ਤੁਸੀਂ ਵੀ ਕਰਿਆ ਕਰੋ ਭਲਾ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਮੈਂ ਵਿਆਹ ਮਕਲਾਵਾ ਦੇਖ ਕੇ ਆ ਗਈ ਦੁਕਾਨ ਦੇ ਉੱਤੇ। ਘਰ ਵਾਲਾ ਕਹਿੰਦਾ ਚੱਲ ਇਕੱਠੇ ਹੀ ਘਰ ਨੂੰ ਚੱਲਾਂਗੇ। ਤੇ ਆਪਣੀ ਬੇਨਤੀ ਇਹ ਹੈ ਜੀ, ਆਪਣੇ ਕੋਲੇ ਧਾਨਕਿਆਂ ਦੀ ਗੁੱਡੀ ਆਈ ਹੈ। ਗੁੱਡੀ ਦੀ ਉਮਰ ਹੈਗੀ ਹੈ ਵੀਹ ਕੁ ਸਾਲ ਤੇ ਆਪਾਂ ਨੂੰ ਮੁੰਡਾ ਵੀ ਧਾਨਕਿਆਂ ਦਾ ਹੀ ਚਾਹੀਦਾ ਜੀ। ਕਾਸਟ ਦਾ ਮੈਨੂੰ ਵੀ ਨਹੀਂ ਪਤਾ ਹੈਗਾ, ਆਪਣੇ ਕੋਲੇ ਡਾਟਾ ਆਇਆ ਪਿਆ। ਤੇ ਜੇ ਕੋਈ ਧਾਨਕਿਆਂ ਦਾ ਮੁੰਡਾ ਮੇਰੀ ਵੀਡੀਓ ਦੇਖਦਾ ਤਾਂ ਪਲੀਜ਼ ਮੈਨੂੰ ਮੈਸੇਜ ਦੇ ਵਿੱਚ ਹੀ ਦੱਸ ਦਵੇ ਆਪਦੀ ਕਾਸਟ, ਠੀਕ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਗੁੱਡੀ ਆਈ ਹੈ ਜੀ। ਜੱਟ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੀ ਆ ਗੁੱਡੀ ਤੇ ਗੁੱਡੀ ਥੋੜੀ ਜਿਹੀ ਭਾਰੀ ਹੈ। ਦੋ ਹਜ਼ਾਰ ਇੱਕ ਦੀ ਬੋਰਨ ਹੈ ਕੁੜੀ ਤੇ ਆਪਾਂ ਨੂੰ ਮੁੰਡਾ ਵੀ ਬਸ ਪੰਜ ਚਾਰ ਸਾਲ ਵੀ ਪੰਜ ਕੁ ਸਾਲ ਵੱਡਾ ਚੱਲ ਜੂਗਾ ਜੀ। ਤੇ ਮੁੰਡੇ ਕੋਲੇ ਤੀਹ ਕਿੱਲੇ ਜ਼ਮੀਨ ਹੋਵੇ ਤੇ ਡਬਲ ਪੈਸੇ ਲਵਾ ਦਾਂਗੇ ਜੀ। ਪੰਜਾਹ ਸੱਠ ਲੱਖ ਰੁਪਈਆ ਬੀਬੀ ਤੇ ਲਾ ਦੇਣਗੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਮੈਸੇਜ ਜ਼ਰੂਰ ਕਰੋ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਬਹੁਤ ਭੈਣਾਂ ਦੇ ਮੈਨੂੰ ਫੋਨ ਆਉਂਦੇ ਨੇ ਤੇ ਬਹੁਤ ਉਹਨਾਂ ਦੀਆਂ ਮਾਵਾਂ ਦੇ ਫੋਨ ਆਉਂਦੇ ਨੇ ਵੀ ਕੁੜੀ ਨੂੰ ਕੈਨੇਡਾ ਦਾ ਪੀਆਰ ਮੁੰਡਾ ਹੋਵੇ ਜੀ, ਉਹਨਾਂ ਨੇ ਇੱਧਰ ਨਹੀਂ ਰਹਿਣਾ ਹੈ, ਵਾ ਬਹੁਤ ਕੁਝ ਕਹਿੰਦੇ ਨੇ। ਤੇ ਮੇਰੀ ਇਹ ਹੱਥ ਬੰਨ੍ਹ ਕੇ ਬੇਨਤੀ ਹੈ, ਹੁਣ ਜਿਨ੍ਹਾਂ ਤੋਂ ਰੁਪਈਏ ਨਹੀਂ ਲੱਗਦੇ ਭਾਈ, ਹੁਣ ਜਿਹੜੇ ਬਾਹਰਲੇ ਮੁੰਡੇ ਨੇ ਉਹ ਮੰਗਦੇ ਨੇ ਰੁਪਈਏ, ਜਿਹੜੇ ਇੱਥੇ ਵਿਚਾਰੇ ਜੱਟਾਂ ਦੇ ਮੁੰਡੇ ਰੁਲਦੇ ਨੇ, ਦੋ ਕਿੱਲਿਆਂ ਵਾਲਾ, ਢਾਈ ਕਿੱਲਿਆਂ ਵਾਲਾ, ਉਹਨਾਂ ਨੂੰ ਤੁਸੀਂ ਪੁੱਛਦੀਆਂ ਨਹੀਂ ਹੈਗੀਆਂ। ਜੇ ਗੱਲ ਮੇਰੀ ਬੁਰੀ ਜ਼ਰੂਰ ਲੱਗੂਗੀ ਸਾਰਿਆਂ ਨੂੰ, ਕੌੜੀ ਹੈ ਗੱਲ, ਗੱਲ ਬੁਰੀ ਲੱਗਣੀ ਚਾਹੀਦੀ ਹੈ ਵੀ ਮੈਂ ਖੁਦ ਇਸ ਗੱਲ ਨਾਲ ਐਗਰੀ ਹਾਂ। ਮੈਨੂੰ ਐਂ ਦੱਸੋ ਵੀ ਇੱਥੇ ਕੀ ਤੁਹਾਡੇ ਭੂੰਡ ਲੜਦਾ? ਇੱਥੇ ਇੰਨੇ ਹੋਟਲ ਬਣੇ ਹੋਏ ਨੇ, ਕੰਮ ਹੀ ਕਰਨਾ ਤੁਸੀਂ ਇੱਥੇ ਕਰ, ਭਾਂਡੇ ਮਾਂਜ ਲਓ ਹੋਟਲਾਂ 'ਚ ਜਾ ਕੇ, ਮੁੰਡੇ ਨਹੀਂ ਰੋਕਣਗੇ ਭਾਈ ਜੇ ਤੁਸੀਂ ਭਾਂਡੇ ਮਾਂਜਣੇ ਨੇ। ਇੱਥੇ ਤੁਹਾਨੂੰ ਘਰੇ ਬੈਠੀਆਂ ਨੂੰ ਵੀ ਭਾਂਡੇ ਮਾਂਜਦੀਆਂ ਨੂੰ ਸ਼ਰਮ ਆਉਂਦੀ ਹੈ। ਬਾਹਰਲੇ ਮੁਲਕ 'ਚ ਤੁਸੀਂ ਜਾ ਕੇ ਫਿਰ ਉੱਥੇ ਗੋਰਿਆਂ ਦੇ ਭਾਂਡੇ ਮਾਂਜਦੇ ਹੋ, ਉੱਥੇ ਉਹਨਾਂ ਦੀ ਟੱਟੀ ਢੋਣ ਥਈ ਜਾਂਦੀ ਹੋ। ਤੇ ਆਪਾਂ ਇਹ ਕਹਿੰਦੇ ਆ ਵੀ ਇੱਥੇ ਕੰਮ ਕਰੋ ਆਪਦੇ। ਹਾਂਜੀ, ਸਤਿ ਸ੍ਰੀ ਅਕਾਲ। ਬੀਬੀਆਂ ਹਿੱਲ ਗਈਆਂ ਤੇ ਆਪਣੇ ਕੋਲੇ ਇੱਕ ਡਾਟਾ ਆਇਆ ਜੀ। ਇੱਕ ਇੱਕ ਸਾਲ ਘੱਟ ਪੰਜਾਹ ਸਾਲ ਦੀ ਬੀਬੀ ਹੈ, ਕੈਨੇਡਾ ਦੀ ਪੀਆਰ ਹੈ ਜੀ, ਸਿਟੀਜ਼ਨ ਹੀ ਹੈ। ਜੇ ਕੋਈ ਮੇਰੇ ਵੀਰ 'ਚ ਹਿੰਮਤ ਹੈਗੀ ਹੈ ਵਿਆਹ ਕਰਾਉਣ ਦੀ ਤਾਂ ਜ਼ਰੂਰ ਦੱਸਿਓ ਜੀ। ਫੋਟੋ ਮੈਂ ਨਹੀਂ ਲਾ ਸਕਦੀ, ਡਾਟਾ ਮੇਰੇ ਕੋਲੇ ਆਇਆ ਪਿਆ। ਮੈਸੇਜਾਂ ਦੇ ਵਿੱਚ ਮੈਨੂੰ ਕਮੈਂਟਾਂ ਦੇ ਵਿੱਚ ਦੱਸੋ ਜੇ ਕਿਸੇ ਨੂੰ ਚਾਹੀਦੀ ਹੈ ਤੇ ਪੱਕਾ ਵਿਆਹ ਕਰਵਾਉਣਾ ਉਹਨੇ।
ਹਾਂਜੀ, ਸਤਿ ਸ੍ਰੀ ਅਕਾਲ। ਅੱਜ ਮੇਰੀਆਂ ਜਿਹੜੀਆਂ ਐਨ ਆਰ ਆਈ ਭੈਣਾਂ ਨੇ, ਇੱਥੇ ਦੇਸੀ ਭੈਣਾਂ ਬਾਹਰ ਜਾਣ ਨੂੰ ਫਿਰਦੀਆਂ ਨੇ, ਉਹਨਾਂ ਨੂੰ ਮੇਰੀ ਇੱਕ ਪੈਰੀਂ ਹੱਥ ਲਾ ਕੇ ਬੇਨਤੀ ਹੈ ਜੀ। ਮੇਰੇ ਕੋਲੇ ਸੱਤ ਅੱਠ ਕਿੱਲਿਆਂ ਵਾਲੇ, ਦਸ ਕਿੱਲਿਆਂ ਵਾਲੇ, ਦੋ ਢਾਈ ਕਿੱਲਿਆਂ ਵਾਲੇ, ਪੰਜ ਕਿੱਲਿਆਂ ਵਾਲੇ ਮੁੰਡੇ ਭਾਈ ਰੁਲਦੇ ਨੇ ਤੇ ਮੇਰੀ ਸੋਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਦੇਖੋ ਬਾਹਰ ਦਾ ਖਹਿੜਾ ਛੱਡ ਕੇ ਥੋੜ੍ਹਾ ਜਿਹਾ ਪੰਜਾਬ ਕੰਨੀ ਨੂੰ ਦੇਖੋ, ਜਨਸੰਖਿਆ ਘਟ ਰਹੀ ਹੈ। ਤੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਮੇਰੀਆਂ ਭੈਣਾਂ ਨੂੰ, ਪੈਰੀਂ ਪੈ ਕੇ ਹੀ ਬੇਨਤੀ ਕਰ ਦਿੰਦੀ ਹਾਂ ਮੈਂ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਆਪਣੇ ਕੋਲੇ ਜੀ ਮਜ਼੍ਹਬੀ ਸਿੰਘਾਂ ਦੀ ਕੁੜੀ ਆਈ ਹੈ। ਬਾਈ ਕੁ ਸਾਲ ਏਜ ਹੈ ਭੈਣ ਦੀ, ਹੈ ਨਾ, ਬਾਰਾਂ ਪੜ੍ਹੀ ਹੋਈ ਹੈ ਤੇ ਬੁਟੀਕ ਦਾ ਕਰਿਆ ਹੋਇਆ ਭੈਣ ਦਾ। ਤੇ ਜੇ ਕੋਈ ਘਰੇਲੂ ਮਜ਼੍ਹਬੀ ਸਿੰਘਾਂ ਦਾ ਵਧੀਆ ਮੁੰਡਾ ਹੋਵੇ ਤਾਂ ਆਪਣੇ ਨਾਲ ਸੰਪਰਕ ਜ਼ਰੂਰ ਕਰੋ ਜੀ। ਬਾਈ ਜਾਂ ਤੇਈ ਸਾਲ ਦੀ ਹੈ ਭੈਣ ਤੇ ਉਮਰ ਮੈਨੂੰ ਕਲੀਅਰ ਨਹੀਂ ਪਤਾ ਹੈਗਾ, ਬਸ ਬਾਈ ਤੇਈ ਸਾਲ ਦੀ ਗਾਹਾਂ ਤੋਂ ਦੱਸਿਆ, ਡਾਟਾ ਉਹਦਾ ਹਜੇ ਆਉਣਾ ਤੇ ਉਹਨਾਂ ਨੇ ਕਿਹਾ ਵੀ ਬੋਲ ਕੇ ਪਾਓ ਤੇ ਤਾਂ ਕਰਕੇ ਆਪਾਂ ਬੋਲ ਕੇ ਪਾਉਂਦੇ ਹਾਂ ਜੀ। ਮੁੰਡਾ ਬਸ ਵਧੀਆ ਕੰਮਕਾਰ ਕਰਦਾ ਹੋਵੇ, ਭੈਣ ਨੂੰ ਵਧੀਆ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਆਪਣੇ ਕੋਲੇ ਆਈ ਹੈ ਗੁੱਡੀ ਤੇ ਗੁੱਡੀ ਹੈਗੀ ਸੁਨਿਆਰਾਂ ਦੀ ਜੀ। ਸੁਨਿਆਰਾਂ 'ਚ ਹੀ ਉਹਨਾਂ ਨੇ ਵਿਆਹ ਕਰਨਾ ਹੈ ਤੇ ਵਧੀਆ ਘਰੋਂ ਆ ਗੁੱਡੀ। ਤੇ ਪਲੀਜ਼ ਮੈਨੂੰ ਮੈਸੇਜ ਜਾਂ ਫੋਨ ਕਰੋ, ਨਹੀਂ ਫੋਨ ਨਹੀਂ ਕਰਨਾ, ਦੁਬਾਰਾ ਕਹਿੰਦੀ ਹਾਂ ਫੋਨ ਨਹੀਂ ਕਰਨਾ, ਮੈਸੇਜ ਕਰੋ ਜੀ ਮੈਨੂੰ। ਸੁਨਿਆਰਿਆਂ ਦੀ ਗੁੱਡੀ ਹੈ, ਪੱਚੀ ਕੁ ਸਾਲ ਏਜ ਹੈ ਭੈਣ ਦੀ, ਵਧੀਆ ਪੜ੍ਹੀ ਲਿਖੀ ਹੈ ਭੈਣ ਤੇ ਸੋਹਣਾ ਜਿਹਾ ਮੁੰਡਾ ਚਾਹੀਦਾ ਆਪਾਂ ਨੂੰ ਵੀਹ ਪੱਚੀ ਕਿੱਲਿਆਂ 'ਚ ਜਾਂ ਫਿਰ ਪ੍ਰਾਪਰਟੀ ਹੋਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਅੱਜ ਆਪਣੇ ਕੋਲੇ ਆਇਆ ਫੌਜੀ ਮੁੰਡਾ, ਜੱਟਾਂ ਦਾ ਮੁੰਡਾ ਜੀ। ਚਾਰ ਕਿੱਲੇ ਪੈਲੀ ਹੈ, ਸਤਾਈ ਕੁ ਸਾਲ ਏਜ ਹੈ, ਪੰਜ ਸਾਲ ਹੋ ਗਏ ਭਰਤੀ ਹੋਏ ਨੂੰ। ਤੇ ਜੇ ਕੋਈ ਜੱਟਾਂ ਦੀ ਕੁੜੀ ਫੌਜੀ ਦੀ ਚਾਹਨਾ ਰੱਖਦੀ ਹੈ ਜੀ ਤੇ ਉਹ ਮੇਰੇ ਨਾਲ ਸੰਪਰਕ ਜ਼ਰੂਰ ਕਰੇ ਜੀ। ਤੇ ਉਹ ਤੁਸੀਂ ਨਾ ਕਮੈਂਟਾਂ ਦੇ ਵਿੱਚ ਹੀ ਲਿਖ ਦਿਆ ਕਰੋ, ਫੋਨ ਤੇ ਦੱਬ ਨਾ ਦਿਆ ਕਰੋ। ਨੰਬਰ ਤਾਂ ਮੈਂ ਵੈਸੇ ਦੇ ਦਿੰਦੀ ਹਾਂ, ਜਾਂ ਫੋਟੋ ਤੇ ਡਾਟਾ ਸੈਂਡ ਕਰ ਦਿਆ ਕਰੋ। ਤੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਫੋਟੋ ਤੇ ਡਾਟਾ ਸੈਂਡ ਕਰਿਆ ਕਰੋ। ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਾਂ ਇੱਕ ਅੱਜ ਹੈਂਡੀਕੈਪਟ ਭੈਣ ਦਾ ਡਾਟਾ ਮੈਂ ਬੋਲਣ ਲੱਗੀ ਹਾਂ ਜੀ। ਪਹਿਲਾਂ ਤਾਂ ਮੇਰੀ ਸਭ ਨੂੰ ਇਹ ਬੇਨਤੀ ਹੈ ਵੀ ਜਦੋਂ ਹੈਂਡੀਕੈਪਟ ਭੈਣ ਦਾ ਮੈਂ ਡਾਟਾ ਬੋਲੂੰਗੀ ਤੇ ਕਿਸੇ ਨੇ ਹਾਸੀ ਮਜ਼ਾਕ ਵਾਲਾ ਮੈਸੇਜ ਨਹੀਂ ਕਰਨਾ ਹੈਗਾ, ਠੀਕ ਹੈ? ਤੁਹਾਡਾ ਧੰਨਵਾਦ ਹੀ ਹੋਊਗਾ ਜੇ ਤੁਸੀਂ ਕਿਸੇ ਦੀ ਫੀਲਿੰਗਸ ਦੇ ਨਾਲ ਨਹੀਂ ਖੇਡੋਗੇ। ਤੇ ਭੈਣ ਹੈ ਜੀ ਹੈਂਡੀਕੈਪਟ ਹੈ, ਕੋਈ ਵੀ ਕਾਸਟ ਚੱਲੂਗੀ ਤੇ ਮੁੰਡਾ ਹੈਂਡੀਕੈਪਟ ਹੀ ਹੋਵੇ। ਭੈਣ ਦਾ ਬੁਟੀਕ ਦਾ ਕਰਿਆ ਹੋਇਆ ਜੀ। ਤੇ ਪਲੀਜ਼ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਮਾਨਸਾ ਏਰੀਏ ਤੋਂ ਗੁੱਡੀ। ਤੇ ਗੁੱਡੀ ਨੂੰ ਉੱਨੀਵਾਂ ਸਾਲ ਲੱਗਿਆ ਹੋਇਆ। ਸੰਗਰੂਰ, ਮਾਨਸਾ ਤੇ ਇੱਧਰ ਆਪਣੇ ਬਰਨਾਲਾ ਏਰੀਏ ਦੇ ਵਿੱਚ ਜੇ ਕੋਈ ਵੀਹ ਪੱਚੀ ਕੁ ਸਾਲ ਦਾ ਮੁੰਡਾ ਹੈਗਾ ਤਾਂ ਸਾਨੂੰ ਮੈਸੇਜ ਜ਼ਰੂਰ ਕਰੋ। ਮੁੰਡਾ ਹੋਵੇ ਚਾਰ ਤੋਂ ਪੰਜ ਕਿੱਲਿਆਂ ਦੇ ਵਿੱਚ ਹੋਵੇ ਜੀ। ਤੇ ਗੁੱਡੀ ਦਾ ਆਇਆ ਹੋਇਆ ਵੀਜ਼ਾ, ਗੁੱਡੀ ਦਾ ਵੀਜ਼ਾ ਆਇਆ ਹੋਇਆ ਜੀ ਤੇ ਆਪਾਂ ਨੂੰ ਉਹਦੇ ਲਈ ਲੜਕਾ ਚਾਹੀਦਾ, ਠੀਕ ਹੈ ਜੀ। ਸਿਕਿਉਰਿਟੀ ਜ਼ਰੂਰ ਲਿਖਾਉਣਗੇ। ਤੇ ਆਪਣੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ, ਗੁੜੀਆ ਹੈਗੀ ਉੱਨੀ ਸਾਲ ਦੀ, ਜ਼ਿਆਦਾ ਉਮਰ ਦੇ ਮੈਸੇਜ ਨਾ ਕਰਿਓ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਇੱਕ ਗੁੱਡੀ, ਜੱਟਾਂ ਦੀ ਗੁੱਡੀ ਹੈ ਜੀ। ਉਹਦੇ ਕੋਲੇ ਗੁੱਡੀ ਹੈ ਬਾਰਾਂ ਕੁ ਸਾਲ ਦੀ, ਭੈਣ ਦੀ ਉਮਰ ਹੈਗੀ ਹੈ ਪੈਂਤੀ ਛੱਤੀ ਸਾਲ। ਤੇ ਜੇ ਕੋਈ ਜੱਟਾਂ ਦਾ ਮੁੰਡਾ ਉਹਨੂੰ ਗੁੱਡੀ ਦੇ ਸਮੇਤ ਅਪਣਾਉਣਾ ਚਾਹੁੰਦਾ ਤਾਂ ਸਾਡੇ ਨਾਲ ਸੰਪਰਕ ਕਰੋ ਜੀ। ਤੇ ਕਮੈਂਟਾਂ ਦੇ ਵਿੱਚ ਹੀ ਦੱਸ ਦਿਆ ਕਰੋ, ਫੋਨ ਨਾ ਲਾਇਆ ਕਰੋ ਜੀ। ਜਦੋਂ ਫੋਨ ਜ਼ਿਆਦਾ ਆਉਂਦੇ ਨੇ, ਫੋਟੋ ਤੇ ਡਾਟਾ ਸੈਂਡ ਕਰ ਦਿਆ ਕਰੋ ਨੰਬਰ ਤੇ, ਫੋਨ ਨਾ ਲਾਇਆ ਕਰੋ। Thank you ਜੀ। ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਮਜ਼੍ਹਬੀ ਸਿੰਘਾਂ ਦੀ ਕੁੜੀ ਹੋਰ ਆਈ ਹੈ ਇੱਕ ਜੀ, ਚੌਵੀ ਕੁ ਸਾਲ ਏਜ ਹੈ ਭੈਣ ਦੀ। ਉਹਨੂੰ ਜੱਟਾਂ ਦਾ ਮੁੰਡਾ ਵੀ ਚੱਲ ਜੂਗਾ ਤੇ ਜ਼ਮੀਨ ਘੱਟੋ ਘੱਟ ਚਾਰ ਪੰਜ ਕਿੱਲੇ ਹੋਣ ਮੁੰਡੇ ਕੋਲੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਮਜ਼੍ਹਬੀ ਸਿੰਘਾਂ ਦੀ ਕੁੜੀ ਹੈ, ਕਾਸਟ ਹੋਰ ਕੋਈ ਨਹੀਂ ਚੱਲਣੀ, ਜੱਟ ਸਿੱਖ ਚੱਲ ਜਾਣਗੇ। ਜੇ ਮਜ਼੍ਹਬੀਆਂ ਦਾ ਮੁੰਡਾ ਤਾਂ ਸਰਕਾਰੀ ਮੁਲਾਜ਼ਮ ਹੋਵੇ ਜੀ। ਸਤਿ ਸ੍ਰੀ ਅਕਾਲ, ਧੰਨਵਾਦ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ, ਤੀਹ ਸਾਲ ਤੋਂ ਜ਼ਿਆਦਾ ਨਾ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਜਲਾਹਿਆਂ ਦੀ ਕੁੜੀ ਦਾ ਵੀਜ਼ਾ ਆਇਆ ਹੋਇਆ ਜੀ। ਭੈਣ ਦੀ ਉਮਰ ਹੈਗੀ ਛੱਬੀ ਸਤਾਈ ਸਾਲ ਤੇ ਆਪਾਂ ਨੂੰ ਮੁੰਡਾ ਤੀਹ ਇਕੱਤੀ ਸਾਲ ਤੱਕ ਚੱਲ ਜੂਗਾ। ਤੇ ਜਲਾਹਿਆਂ ਦੀ ਗੁੱਡੀ ਹੈ ਜੀ, ਵੀਜ਼ਾ ਆਇਆ ਪਿਆ ਕੈਨੇਡਾ ਦਾ। ਤੇ ਜੇ ਕੋਈ ਵੀਰ ਮੇਰਾ ਪੈਸੇ ਲਾ ਸਕਦਾ, ਪੰਜਾਂ ਕੁ ਕਿੱਲਿਆਂ ਦੇ ਵਿੱਚ ਹੋਵੇ ਮੁੰਡਾ, ਕਿਸੇ ਵੀ ਕਾਸਟ ਦਾ ਹੋਵੇ ਜੀ, ਚੱਲ ਜੂਗਾ। ਤੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਤੇ ਜ਼ਰੂਰ ਦੱਸੋ। ਤੇ ਗੁੱਡੀ ਮੁੰਡੇ ਨੂੰ ਨਾਲ ਹੀ ਲੈ ਕੇ ਜਾਊ ਜੀ, ਪੱਕਾ ਵਿਆਹ ਹੋਊਗਾ। ਓਕੇ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਇੱਕ ਚਾਲੀ ਕਿੱਲਿਆਂ ਦੇ ਵਿੱਚ ਗੁੱਡੀ। ਗੁੱਡੀ ਹੈਗੀ ਜੱਟਾਂ ਦੀ, ਚਾਲੀ ਕਿੱਲੇ ਜ਼ਮੀਨ ਆਉਂਦੀ ਹੈ। ਤੇ ਜਿਹੜੇ ਮੁੰਡੇ ਨੂੰ ਕਿਸੇ ਨੂੰ ਚਾਲੀ ਕਿੱਲੇ ਜ਼ਮੀਨ ਆਉਂਦੀ ਹੈ, ਉਹੀ ਮੈਸੇਜ ਕਰੋ ਜੀ। ਤੇ ਭੈਣ ਦਾ ਡਿਵੋਰਸ ਹੋਇਆ ਹੋਇਆ ਪਹਿਲਾਂ ਤੇ ਵਧੀਆ ਫੈਮਿਲੀ ਚੋਂ ਹੈ। ਭੈਣ ਨੂੰ ਖੁਦ ਚਾਲੀ ਕਿੱਲੇ ਆਉਂਦੇ ਨੇ ਤੇ ਚਾਲੀ ਕਿੱਲਿਆਂ 'ਚ ਹੀ ਮੁੰਡਾ ਚਾਹੀਦਾ, ਚਾਹੇ ਮੁੰਡਾ ਡਿਵੋਰਸੀ ਹੋਵੇ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੇ। ਤੇ ਇੱਕ ਬੇਨਤੀ ਹੋਰ ਹੈ ਜੀ, ਮੁੰਡੇ ਕੋਲੇ ਬੱਚਾ ਨਾ ਹੋਵੇ, ਡਿਵੋਰਸੀ ਬੇਸ਼ੱਕ ਹੋਵੇ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਇੱਕ ਮਾਨਸਾ ਏਰੀਏ ਤੋਂ ਕੁੜੀ ਜੀ। ਆਪਾਂ ਨੂੰ ਮਾਨਸਾ ਜਾਂ ਬਠਿੰਡਾ ਦੇ ਵਿੱਚ ਮੁੰਡਾ ਚਾਹੀਦਾ ਪੰਜ ਸੱਤ ਕਿੱਲਿਆਂ ਦੇ ਵਿੱਚ, ਪੰਜ ਸੱਤ ਕਿੱਲਿਆਂ ਦੇ ਵਿੱਚ ਭੈਣ ਕੇ ਕਰ ਦੇਣਗੇ। ਮੁੰਡਾ ਆਪਾਂ ਨੂੰ ਡਿਵੋਰਸੀ ਹੋਵੇ। ਭੈਣ ਕੋਲੇ ਸੱਤ ਸਾਲ ਦਾ ਮੁੰਡਾ ਹੈ ਤੇ ਭੈਣ ਕੋਲੇ ਸੱਤ ਸਾਲ ਦਾ ਮੁੰਡਾ ਹੈ ਤੇ ਮੁੰਡਾ ਆਪਾਂ ਨੂੰ ਡਿਵੋਰਸੀ ਹੀ ਚਾਹੀਦਾ ਹੈ। ਤੇ ਜੇ ਕਿਸੇ ਮੇਰੇ ਵੀਰ ਦਾ ਡਿਵੋਰਸ ਹੋਇਆ ਹੋਇਆ, ਪੰਜ ਸੱਤ ਕਿੱਲੇ ਪੈਲੀ ਦੇ ਹੈਗੇ ਨੇ, ਤਾਂ ਸੰਪਰਕ ਜ਼ਰੂਰ ਕਰੋ। ਧੰਨਵਾਦ।